ਆਮ ਆਦਮੀ ਪਾਰਟੀ ਵੱਲੋਂ ਪਹਿਲੀ ਵਾਰ ਸੂਬੇ ਦੀਆਂ ਵਿਧਾਨ ਸਭਾ ਚੋਣਾਂ ਲੜ ਕੇ ਵੀਹ ਸੀਟਾਂ ਜਿੱਤਣਾ ਅਤੇ ਅਕਾਲੀ ਦਲ ਨੂੰ ਲਾਂਭੇ ਕਰਕੇ ਮੁੱਖ ਵਿਰੋਧੀ ਧਿਰ ਬਣਨਾ ਬਹੁਤ ਵੱਡੀ ਪ੍ਰਾਪਤੀ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਨੇ Chakde T V ਨਾਲ ਕੀਤੀ ਖਾਸ ਗੱਲਬਾਤ ਦੌਰਾਨ ਕੀਤਾ। ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਅਤੇ ਪ੍ਰਵਾਸੀ ਪੰਜਾਬੀਆਂ ਵੱਲੋਂ ਦਿੱਤੇ ਗਏ ਸਹਿਯੋਗ ਬਾਰੇ ਉਹਨਾਂ ਨੇ ਕੀ ਕਿਹਾ, ਆਓ ਦੇਖਦੇ ਹਾਂ।
ਦੇਖੋ ਜੀ, ਜ- ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਤਾਂ ਪਹਿਲਾਂ ਤੋਂ ਸੀਡੀਆਂ ਕੈਸਟਾਂ ਦੇ ਵਿੱਚ ਅ, ਭ੍ਰਿਸ਼ਟਾਚਾਰੀਆਂ ਤੇ ਜਾਂ ਜਿਹੜੇ ਸਰ- ਸਰਕਾਰ ਦੇ ਵਿੱਚ ਜਿਹੜੇ ਲੀਡਰ ਨੇ, ਜਿਹੜੇ ਲੁੱਟਦੇ ਲੋਕਾਂ ਨੂੰ, ਜਾਂ ਜੋ ਬਿਊਰੋਕ੍ਰੇਸੀ ਜਿਹੜੀ ਹੈ, ਜਿਹੜੀ ਲੋਕਾਂ ਨੂੰ ਤੰਗ ਕਰਦੀ ਹੈ, ਮੈਂ ਤਾਂ ਉਹਨਾਂ ਬਾਰੇ ਬੋਲਦਾ ਰਿਹਾ। ਮੈਂ ਤਾਂ ਲੋਕਾਂ ਦੇ ਹੱਕ 'ਚ ਪਹਿਲਾਂ ਤੋਂ ਬੋਲਦਾ ਰਿਹਾ। ਹੁਣ ਬਤੌਰ ਮੈਂਬਰ ਪਾਰਲੀਮੈਂਟ ਵੀ ਮੈਂ ਉਹੀ ਕਰ ਰਿਹਾ, ਪਾਰਲੀਮੈਂਟ 'ਚ ਵੀ ਮੈਂ ਉਹੀ ਬੋਲਦਾ ਕਿ ਜੋ ਲੋਕ ਨੇ ਉਹ ਉਹਨਾਂ ਦੀ ਕਿਸਮਤ ਨਹੀਂ ਬਦਲੀ, ਕੁਰਸੀਆਂ ਬਦਲ ਜਾਂਦੀਆਂ ਨੇ, ਖੱਬੇ ਵਾਲੇ ਸੱਜੇ ਆ ਜਾਂਦੇ ਨੇ, ਸੱਜੇ ਵਾਲੇ ਖੱਬੇ ਆ ਜਾਂਦੇ ਨੇ।
ਤੇ ਅ, ਜਿਹੜੇ ਜਿਹੜਾ ਯੂਥ ਆ, ਤੁਹਾਡੇ ਨਾਲ ਸਭ ਤੋਂ ਵੱਧ ਯੂਥ ਨਜ਼ਰ ਆਉਂਦਾ। ਅਗਰ ਤੁਹਾਡੀ ਫੇਸਬੁੱਕ ਦੇ ਉੱਪਰ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਤੁਸੀਂ ਜਿਹੜੇ ਐਕਟਿਵ ਤੁਸੀਂ ਮੰਨੇ ਜਾਂਦੇ ਹੋ ਆਮ ਆਦਮੀ ਪਾਰਟੀ ਦੇ। ਵੱਡੀਆਂ ਰੈਲੀਆਂ ਵੀ ਤੁਹਾਡੇ ਨਾਲ ਅਸੀਂ ਕਵਰ ਕਰੀਆਂ ਨੇ, ਤਾਂ ਲੋਕ ਨਾਲ ਨੇ। ਮਾਨ ਸਾਹਿਬ, ਅ, ਹਾਲ ਹੀ ਵਿੱਚ ਜਿਹੜੀ ਚੁਣਾਵ ਹੋ ਕੇ ਹਟੇ ਨੇ, ਪਰ ਕਾਂਗਰਸ ਅ, ਜਿਹੜੀ ਆਮ ਆਦਮੀ ਪਾਰਟੀ ਆ ਉਹ ਵਿਰੋਧੀ ਧਿਰ ਦੇ ਵਿੱਚ ਆ, ਕਾਂਗਰਸ ਸੱਤਾ ਦੇ ਵਿੱਚ ਆ ਗਈ ਆ, ਤਾਂ ਇੰਨਾ ਜਿਹੜਾ ਲੈਵਲ ਨੀਚੇ ਗਿਰਨ ਦਾ ਉਹ ਕੀ ਕਾਰਨ ਮੰਨਦੇ ਹੋ?
ਪਹਿਲੀ ਗੱਲ ਤਾਂ ਲੈਵਲ ਨੀਚੇ ਨਹੀਂ ਗਿਰਿਆ ਜੀ। ਪਿਛਲੀ ਵਿਧਾਨ ਸ- ਸਭਾ ਦੇ ਵਿੱਚ, ਦੋ ਹਜ਼ਾਰ ਬਾਰਾਂ ਵਾਲੀ ਵਿਧਾਨ ਸਭਾ ਦੇ ਵਿੱਚ ਸਾਡੀ ਇੱਕ ਵੀ ਸੀਟ ਨਹੀਂ ਸੀ, ਅਸੀਂ ਲੜੇ ਨਹੀਂ ਸੀ। ਪਹਿਲੀ ਵਾਰ ਅਸੀਂ ਲੜੇ ਹਾਂ ਤਾਂ ਅਸੀਂ ਪਹਿਲੀ ਵਾਰ ਹੀ ਵਿਰੋਧੀ ਧਿਰ ਚ ਆਏ ਹਾਂ। ਆਮ ਆਦਮੀ ਪਾਰਟੀ ਦੇਸ਼ ਦੀ ਪਹਿਲੀ ਪਾਰਟੀ ਹੈ ਜਿਹੜੀ ਸਿਰਫ ਤਿੰਨ ਜਾਂ ਚਾਰ ਸਾਲ ਅ, ਪੁਰਾਣੀ ਪਾਰਟੀ ਹੈ ਤੇ ਉਹ ਪਹਿਲੀ ਵਾਰੀ ਇਲੈਕਸ਼ਨ ਲੜੀ ਕਿਸੇ ਸਟੇਟ ਦੀ ਤੇ ਵਿਰੋਧੀ ਧਿਰ ਚ ਆ ਗਈ। ਅਠਾਰਾਂ ਸੌ ਪਚਾਸੀ ਚ ਕਾਂਗਰਸ ਬਣੀ ਸੀ, ਉੱਨੀ ਸੌ ਤੀਹ ਦੇ ਵਿੱਚ ਇੱਕ ਐਮਸੀ ਦੀ ਸੀਟ ਆਈ ਸੀ, ਉੱਨੀ ਸੌ ਅਠਵੰਜਾ ਚ ਬੀਜੇਪੀ ਬਣੀ ਸੀ, ਉੱਨੀ ਸੌ ਚੁਰਾਸੀ ਚ ਦੋ ਸੀਟਾਂ ਆਈਆਂ ਸੀ। ਸੋ ਇਸ ਹਿਸਾਬ ਨਾਲ ਤਾਂ ਸਾਡੀ ਇਹ ਆਲਰੇਡੀ ਦਿੱਲੀ 'ਚ ਸਰਕਾਰ ਹੈ, ਦੂਜੀ ਸਟੇਟ ਦੇ ਵਿੱਚ ਅਸੀਂ ਵਿਰੋਧੀ ਧਿਰ 'ਚ ਹਾਂ। ਸੋ ਅਸੀਂ ਇਹਨੂੰ ਇਹ ਨਹੀਂ ਕਹਿੰਦੇ ਘੱਟ ਆ। ਹਾਂ, ਅਸੀਂ ਉਮੀਦਾਂ ਵੀ ਅਸੀਂ ਵੀ ਲਾਈਆਂ ਸੀ। ਉਮੀਦਾਂ ਲਾਉਣਾ ਹਰੇਕ ਦਾ ਅ, ਅਧਿਕਾਰ ਹੈ, ਉਮੀਦ ਤੇ ਦੁਨੀਆ ਕਾਇਮ ਹੈ। ਜੋ ਕਮੀਆਂ ਜਾਂ ਕਮਜ਼ੋਰੀਆਂ ਸਾਡੀਆਂ ਰਹੀਆਂ, ਉਹਨੂੰ ਉਹਨਾਂ ਦੀ ਪੜਚੋਲ ਕਰਾਂਗੇ। ਲੋਕਾਂ ਵੱਲੋਂ ਕੋਈ ਕਮੀ ਨਹੀਂ ਰਹੀ। ਛੱਤੀ ਲੱਖ ਵੋਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ। ਸੋ ਛੱਤੀ ਲੱਖ ਲੋਕਾਂ ਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਪੰਜਾਬ ਦੇ ਤੇ ਵਧੀਆ ਪੰਜਾਬ ਦੇ ਹੱਕ 'ਚ ਵੋਟਾਂ ਪਾਈਆਂ ਨੇ, ਗੁੱਡ ਸਾਈਨ ਨੇ।
ਅਗਰ ਗੱਲ ਕਰੀ ਜਾਵੇ ਤਾਂ ਜਿਹੜੇ ਐਨ ਆਰ I ਸੀ, ਸਭ ਤੋਂ ਵੱਧ ਐਨ ਆਰ I ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਵਿੱਚ ਅੱਗੇ ਆਏ ਸੀ, ਜਹਾਜ਼ ਭਰ ਭਰ ਕੇ ਇੰਡੀਆ ਆਏ, ਪਰ ਉਹ ਅੱਜ ਉਹੀ ਐਨ ਆਰ I ਨੇ ਇੱਕ ਮੁਹਿੰਮ ਚਲਾ ਰਹੇ ਨੇ ਕਿ ਜਿਹੜੀ ਪੰਜਾਬ ਦੇ ਵਿੱਚ ਹਾਰ ਦਾ ਕਾਰਨ ਬਣੀ ਆ ਤਾਂ ਉਹ ਦਿੱਲੀ ਵਾਲੇ ਨੇਤਾਵਾਂ ਦੀ ਜਿਹੜੀ ਕਿਤੇ ਨਾ ਕਿਤੇ ਦਖਲਅੰਦਾਜ਼ੀ ਸੀ। ਇਹ ਕੀ ਤੁਸੀਂ ਕੀ ਮੰਨਦੇ ਹੋ ਕਿ ਤੁਸੀਂ ਵੀ ਅੱਜ ਜਲੰਧਰ ਦੇ ਵਿੱਚ ਤੁਹਾਡੀ ਮੀਟਿੰਗ ਹੋ ਗਈ, ਤੁਸੀਂ ਵੀ ਮੰਥਨ ਕਰਿਆ ਹੋਇਆ, ਜਿਹੜੇ ਹਾਰੇ ਹੋਏ ਐਮਐਲਏ ਜਿੱਤੇ ਉਹਨਾਂ ਨਾਲ ਮੀਟਿੰਗ ਹੋਈ ਹੈ, ਕੀ ਸਾਹਮਣੇ ਆਇਆ?
ਦੇਖੋ, ਜਦੋਂ ਹਾਰ ਹੋ ਜਾਂਦੀ ਹੈ ਨਾ, ਉਦੋਂ ਫਿਰ ਆਪਾਂ ਜੇ ਕ੍ਰਿਕਟ ਦਾ ਮੈਚ ਵੀ ਹਾਰ ਜਾਂਦੇ ਨਾ, ਆਪਾਂ ਵੀ ਕਹਿਣ ਲੱਗ ਜਾਂਦੇ ਤੇਂਦੁਲਕਰ ਨੂੰ ਐਂ ਕਰਨਾ ਚਾਹੀਦਾ ਸੀ, ਉਹ ਯਾਰ ਭੱਜੀ ਨੂੰ ਐਂ ਨਹੀਂ ਕਰਨਾ ਚਾਹੀਦਾ ਸੀ, ਇਹਨੂੰ ਕਿਉਂ ਖੜਾਇਆ ਯਾਰ। ਸੋ ਹਾਰ ਵੇਲੇ ਨਾ ਜ਼ਿਆਦਾ ਕਮੀਆਂ ਨਜ਼ਰ ਆਉਂਦੀਆਂ ਨੇ ਜਾਂ ਇਲਜ਼ਾਮ ਲੱਗਦੇ ਨੇ। ਜਿੱਤ ਵੇਲੇ ਹਰੇਕ ਕਹਿੰਦਾ ਮੇਰੀ ਕਰ ਜਿੱਤ ਮੇਰੀ ਹੈ, ਹਾਰ ਤੁਹਾਡੀ, ਇੱਦਾਂ ਨਹੀਂ ਹੁੰਦਾ। ਅਸੀਂ ਆਤਮ ਮੰਥਨ ਕੀਤਾ, ਐਨ ਆਰ ਆਈਜ਼ ਨੇ ਬਹੁਤ ਵੱਡੀ ਸਪੋਰਟ ਕੀਤੀ ਹੈ, ਨੋ ਡਾਊਟ। ਜਹਾਜ਼ ਭਰ ਕੇ ਆਏ, ਉਹ ਉੱਥੇ ਕੰਮ ਛੱਡ ਕੇ ਆਪਦਾ ਕੰਮ ਕਰਦੇ ਰਹੇ ਨੇ, ਹੁਣ ਵੀ ਨਾਲ ਨੇ। ਸੋ ਹਾਰ ਦਾ ਚ- ਆ- ਆਤਮ ਮੰਥਨ ਕਰਨਾ ਬਣਦਾ ਹੈ। ਅ, ਸਿਆਣੇ ਕਹਿੰਦੇ ਆ ਕਿ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਜੇ ਕੰਮ ਕਰੋਗੇ ਤਾਂ ਗਲਤੀ ਹੋਊਗੀ ਨਾ।
ਇਹ ਸਨ ਭਗਵੰਤ ਮਾਨ, ਜਿਨ੍ਹਾਂ ਨੇ ਕੀ ਕਿਹਾ ਕਿ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਬੈਠ ਕੇ ਕਾਂਗਰਸ ਵੱਲੋਂ ਜੋ ਵਾਅਦੇ ਕੀਤੇ ਗਏ ਨੇ ਆਮ ਜਨਤਾ ਨੂੰ, ਉਹਨਾਂ ਨੂੰ ਸਮੇਂ-ਸਮੇਂ ਸਿਰ ਯਾਦ ਕਰਾਉਂਦੀ ਰਹੇਗੀ। ਅਗਰ ਕਿਸੇ ਵਾਅਦੇ ਤੋਂ ਕਾਂਗਰਸ ਮੁੱਕਰਦੀ ਆ ਤਾਂ ਉਹ ਡਟ ਕੇ ਉਹਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਵਿਰੋਧ ਕਰੇਗੀ। ਕੈਮਰਾਮੈਨ ਗੁਰਤੇਜ ਸਿੰਘ ਦੇ ਨਾਲ ਵਿੱਕੀ ਭੁੱਲਰ, Chakde T V, ਸੰਗਰੂਰ।